ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਲਾਈਵ ਸ਼ੇਅਰ ਕਰਨਾ ਸੀ। ਇੱਕ ਮਿੰਟ, ਮੈਂ ਲਿੰਕ ਭੇਜਦੀ ਹਾਂ ਗਰੁੱਪ 'ਚ। ਆ ਗੇਟ ਲਗਾ ਦਿਓ। ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਰੇ ਸਿਟੀ ਤੋਂ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਰੇ, ਕਾਟਨ ਸੂਟਾਂ ਦੇ ਉੱਪਰ ਸੇਲ ਲਗਾਈ ਆ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਸਭ ਕੁਝ ਹੀ ਜਿਹੜਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜਿਹੜੀ ਇਹ ਵਾਲੀ ਸੇਲ ਲਗਾਈ ਹੈ, ਵਰਕ ਵਾਲੇ ਸੂਟ ਨੇ ਵੀਰੇ। ਵਰਕ ਵਾਲੇ ਸੂਟਾਂ ਦੇ ਉੱਪਰ ਸੇਲ ਲਗਾਈ ਹੋਈ ਹੈਗੀ। ਵਰਕ ਵਾਲੇ ਸੂਟਾਂ ਦੇ ਉੱਪਰ ਸੇਲ ਲਗਾਈ ਹੋਈ ਹੈ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਆਪਾਂ ਇੱਕ ਇੱਕ ਕੱਲਾ ਕੱਲਾ ਸੂਟ ਆ ਜਿਹੜਾ ਓਪਨ ਕਰਕੇ ਤੁਹਾਨੂੰ ਦਿਖਾਉਣੇ ਆ ਜੀ। ਚਲੋ ਕੋਈ ਗੱਲ ਨਹੀਂ, ਮੇਰੇ ਵਾਲਾ ਫੋਨ ਹੀ ਰੱਖ ਲਈ। ਪਹਿਲਾਂ ਕਹਣਾ ਇਹ ਸੂਟ ਤੋਂ ਸਟਾਰਟ ਕਰ ਲੈ, ਇਹ ਸੂਟ ਨੂੰ ਓਪਨ ਕਰਕੇ ਦਿਖਾ ਦੇ ਇੱਕ ਵਾਰ। ਇਹਦਾ ਓਪਨ ਕਰਿਓ। ਪ੍ਰਾਈਜ਼ ਵਗੈਰਾ ਸਾਰਾ ਕੁਝ ਮੈਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੀ ਜੀ। ਆਹ ਸੀਸੇ ਕਿੰਨੇ ਲੱਗੇ ਪਏ ਨੇਗੇ। ਨਾਈਸ, thank you ਵੀਰੇ। Nice, nice, nice. 9855462231। ਹਾਂਜੀ ਵੀਰੇ, ਫਸਟ ਸੂਟ ਆ ਜਿਹੜਾ ਇਹ ਵਾਲਾ ਸੂਟ ਆ, ਤੁਸੀਂ ਦੇਖ ਸਕਦੇ ਹੋਗੇ। ਇਹਨੂੰ ਪ੍ਰੋਪਰ ਓਪਨ ਕਰ, ਨੈਕ ਨਹੀਂ ਦਿਸ ਰਿਹਾ ਹੈਗਾ। ਬਸ ਇੰਨਾ ਕੁ ਵਾਧੂ ਆ, ਠੀਕ ਹੈ। ਇਹਦੇ ਉੱਪਰ ਨੈਕ ਦੇ ਉੱਪਰ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਾਫ ਸੁਥਰਾ ਜਿਹੜਾ ਆਪਣਾ ਕੰਮ ਕੀਤਾ ਹੋਇਆ ਹੈਗਾ। ਇਹ ਵਾਲਾ ਨੈਕ ਦੇ ਉੱਪਰ ਵਰਕ ਕੀਤਾ, ਪੈਚ ਲਗਾ ਕੇ ਜਿਹੜਾ ਇਹ ਵਾਲਾ ਸੂਟ ਆ ਵਰਕ ਹੋਇਆ ਹੋਇਆ ਹੈਗਾ। ਇਹਦਾ ਕਲਰ ਜਿਹੜਾ ਕੰਬੀਨੇਸ਼ਨ ਰੱਖਿਆ ਹੋਇਆ ਹੈਗਾ ਆਪਣਾ, ਇਹ ਵਾਲਾ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਕਾਟਨ ਦਾ ਸੂਟ ਆ, ਬਹੁਤ ਹੀ ਸੋਹਣਾ ਜਿਹੜਾ ਆਪਣਾ ਕਹਿੰਦੇ ਆ ਸਟਾਫ ਹੈਗਾ। ਸਟਾਫ ਵੀ ਮੈਂ ਤੁਹਾਨੂੰ ਇੱਕ ਵਾਰ ਚੈੱਕ ਕਰਵਾ ਦਿੰਦੀ ਹਾਂ ਜੀ। ਇਹ ਵਾਲਾ ਸਟਾਫ ਆ ਗਿਆ। ਇਹ ਵਾਲੇ ਜਿਹੜੇ ਸੂਟ ਦਾ ਪ੍ਰਾਈਸ ਹੈ ਸਿਰਫ 400 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈਗਾ। ਜਿਹੜੀ ਵੀ ਕਿਸੇ ਮੇਰੀ ਭੈਣ ਨੂੰ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਨੰਬਰ ਹੈਗਾ 9855462231 ਵਾਲੇ ਨੰਬਰ ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜੀ, ਕਾਲ ਕਰਕੇ ਵੀ ਆਪਣਾ ਜਿਹੜਾ ਆਰਡਰ ਆ ਬੁੱਕ ਕਰਵਾ ਸਕਦੇ ਹੋਗੇ। ਜਿਹੜਾ ਇਹ ਵਾਲਾ ਸੂਟ ਆ ਤੁਸੀਂ ਦੇਖ ਸਕਦੇ ਹੋਗੇ, ਪੈਚ ਲੱਗਿਆ ਹੋਇਆ, ਪੈਚ ਲੱਗ ਕੇ ਬਹੁਤ ਹੀ ਸੋਹਣਾ ਕੰਮ ਹੋਇਆ। ਵੈਸੇ ਇਹ ਵਾਲਾ ਇੰਨਾ ਕੁ ਕੰਮ ਹੀ ਤੁਸੀਂ ਐ ਮੰਨ ਕੇ ਚੱਲੋ 400 ਰੁਪਏ ਦੇ ਵਿੱਚ ਅਗਲਾ ਇਕੱਲਾ ਵਰਕ ਕਰਕੇ ਦਿੰਦਾ। ਆਪਾਂ ਤੁਹਾਨੂੰ ਵਿਦ ਵਰਕ ਐਂਡ ਸੂਟ ਜਿਹੜਾ ਸਾਰਾ 400 ਰੁਪਏ ਦੇ ਵਿੱਚ ਇਹ ਵਾਲਾ ਸੂਟ ਦੇ ਰਹੇ ਹਾਂ। ਅਗਰ ਮੇਰੀ ਭੈਣ ਨੂੰ ਕਿਸੇ ਨੂੰ ਵੀ ਪਸੰਦ ਆਉਂਦਾ ਗਾ ਤਾਂ ਇਹ ਵਾਲਾ ਸੂਟ ਆ ਜਿਹੜਾ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਬਾਕੀ ਇਹਦੇ ਵਿੱਚ ਜਿਹੜੇ ਵੀ ਕਲਰ ਹੈਗੇ ਨੇ, ਮੈਂ ਤੁਹਾਨੂੰ ਸਾਰੇ ਕਲਰ ਹੀ ਮੈਂਸ਼ਨ ਕਰਦੀ ਹੈਗੀ। ਜਿਹੜਾ ਇਹਦੇ ਵਿੱਚ ਫਸਟ ਕਲਰ ਆ, ਇਹ ਵਾਲਾ ਕਲਰ ਹੈਗਾ। ਇਹ ਕਲਰ ਵੀ ਬਹੁਤ ਸੋਹਣਾ ਕਲਰ ਆ, ਤੁਸੀਂ ਦੇਖਦੇ ਹੋ। ਲਾਈਕ ਇਹਦੇ ਨਾਲ ਜਿੱਦਾਂ ਤੁਸੀਂ ਇਹ ਵਾਲਾ ਦੁਪੱਟਾ ਡਾਈ ਕਰਵਾ ਕੇ ਬਹੁਤ ਹੀ ਸੋਹਣਾ ਸੂਟ ਬਣ ਸਕਦਾ ਜੀ ਇਹ ਵਾਲਾ।
ਇਹ ਵਾਲੇ ਕਲਰ ਦਾ ਦੁਪੱਟਾ ਜਾਂ ਟਾਈ ਐਂਡ ਡਾਈ ਦਾ ਦੁਪੱਟਾ। ਇਹਦੀਆਂ ਬਾਹਾਂ ਦੇ ਉੱਪਰ ਕੋਈ ਕੰਮ ਨਹੀਂ ਹੋਇਆ ਹੋਇਆ ਜੀ, ਓਨਲੀ ਸ਼ਰਟ ਦੇ ਜਿਹੜਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ ਹੈਗਾ। ਫਸਟ ਸੂਟ ਇਹ ਵਾਲਾ, ਇਹਨੂੰ ਸਾਈਡ ਤੇ ਕਰ ਦਿਓ, ਸੈਕਿੰਡ ਧਰ ਦਿਓ। ਸੈਕਿੰਡ ਸੂਟ ਜਿਹੜਾ ਇਹਦੇ ਵਿੱਚ ਆ ਗਿਆ ਜੀ, ਸੈਕਿੰਡ ਸੂਟ ਆਪਣਾ ਆ ਗਿਆ ਇਹ ਵਾਲਾ ਸੂਟ, ਤੁਸੀਂ ਦੇਖ ਸਕਦੇ ਹੋ। ਸੈਕਿੰਡ ਸੂਟ ਜਿਹੜਾ ਆ ਗਿਆ, ਇਹ ਵਾਲਾ ਸੂਟ ਆ ਗਿਆ। Work is same as work ਹੋਇਆ ਹੋਇਆ ਹੈਗਾ, ਜਸਟ ਕੀ ਹੈਗਾ, ਕਲਰ ਦਾ ਫਰਕ ਹੈ ਜੀ। ਕਲਰ ਦਾ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਸੈਕਿੰਡ ਕਲਰ ਜਿਹੜਾ ਹੈਗਾ ਇਹ ਵਾਲਾ ਹੈਗਾ। ਇਹਦੇ ਵੀ ਸਾਰਿਆਂ ਦੇ ਨੈਕ ਦੇ ਉੱਪਰ ਵਰਕ ਕੀਤਾ ਹੈਗਾ, ਓਨਲੀ ਘੇਰ ਆਪਣੇ ਘੇਰੇ ਵਗੈਰਾ ਦੇ ਉੱਪਰ ਕੋਈ ਵਰਕ ਨਹੀਂ। ਪੈਚ ਵਾਲਾ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਅੱਜ ਕੱਲ੍ਹ ਇਹ ਵੀ ਸੂਟ। ਬਾਕੀ ਤੁਸੀਂ ਬਈ ਕੰਮ ਮੈਂ ਤੁਹਾਨੂੰ ਜਮਾ ਕਲੋਜ਼ ਤੋਂ ਦਿਖਾ ਦਿੰਦੇ ਹਾਂ ਆਪਾਂ, ਤੁਹਾਨੂੰ ਪਤਾ ਲੱਗ ਜੂ। ਲਓ, ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ, ਵਰਕ ਬਹੁਤ ਹੀ ਸਫਾਈ ਦੇ ਨਾਲ ਸਾਫ਼ ਸੁਥਰਾ ਜਿਹਾ ਜਿਹੜਾ ਇਹ ਵਾਲਾ ਕੰਮ ਹੋਇਆ ਹੋਇਆ ਜੀ। ਇਹ ਵੀ ਸੂਟ ਆਪਣੇ ਕੋਲ ਜਿਹੜਾ ਹੈਗਾ ਰੈਡੀ ਟੂ ਡਿਸਪੈਚ ਆ। ਪ੍ਰਾਈਜ਼ ਇਹਦਾ ਵੀ ਜਿਹੜਾ ਸੇਮ ਪ੍ਰਾਈਜ਼ ਰਹੂਗਾ। ਅਗਰ ਮੇਰੀ ਭੈਣ ਨੂੰ ਕਿਸੇ ਨੂੰ ਵੀ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਮੈਂ ਨੰਬਰ ਮੈਂਸ਼ਨ ਕੀਤਾ ਹੀ ਹੋਇਆ ਹੈਗਾ, 9855462223 ਵਾਲੇ ਨੰਬਰ ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਕਰਕੇ ਵੀ ਆਪਣਾ ਜਿਹੜਾ ਆਰਡਰ ਆ ਤੁਸੀਂ ਸਾਡੇ ਕੋਲੋਂ ਬੁੱਕ ਕਰਵਾ ਸਕਦੇ ਹੋ ਜੀ। ਸੈਕਿੰਡ ਕਲਰ ਇਹਦੇ ਵਿੱਚ ਇਹ ਵਾਲਾ ਆ ਗਿਆ। ਥਰਡ ਕਲਰ ਬਹੁਤ ਹੀ ਪਿਆਰਾ ਕਲਰ ਹੈਗਾ ਜਿਹੜਾ ਹੈਗਾ ਜੀ ਯੈਲੋ ਕਲਰ। ਹਾਂਜੀ, ਥਰਡ ਵਾਲਾ ਕਲਰ ਜਿਹੜਾ ਆ ਗਿਆ, ਇਹ ਵਾਲਾ ਕਲਰ ਆ ਗਿਆ, ਤੁਸੀਂ ਦੇਖ ਸਕਦੇ ਹੋ ਯੈਲੋ ਕਲਰ, ਬਹੁਤ ਹੀ ਪਿਆਰਾ ਮਸਟਰਡ ਜਿਹਾ ਕਲਰ ਹੈਗਾ। ਵਰਕ ਵੀ ਬਹੁਤ ਸੋਹਣਾ ਹੋਇਆ ਹੋਇਆ ਹੈਗਾ, ਇਹਦਾ ਵੀ ਸੇਮ ਨੈਕ ਤੇ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਨੈਕ ਦਾ ਕੰਮ ਆ ਗਿਆ, ਨੈਕ ਦੇ ਉੱਪਰ ਕੰਮ ਬਹੁਤ ਸੋਹਣਾ ਕੰਮ ਹੋਇਆ ਹੋਇਆ ਹੈਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਲੈ ਕੇ ਬਹੁਤ ਸੋਹਣਾ ਸੂਟ ਬਣੂਗਾ ਜੀ। ਇਹਦੇ ਨਾਲ ਆਹ ਕਲਰ ਦਾ ਦੁਪੱਟਾ ਡਾਈ ਕਰਵਾ ਸਕਦੇ ਹਾਂ ਤੇ ਇਹ ਵਾਲਾ ਵਿੱਚ ਆਪਣਾ ਡਾਈ ਪਵਾ ਸਕਦੇ ਹਾਂ, ਡਬਲ ਸ਼ੇਡ ਦੁਪੱਟਾ ਬਣਵਾ ਸਕਦੇ ਹਾਂ। ਪ੍ਰਾਈਸ ਜਿਹੜਾ ਰਹੂਗਾ ਸਿਰਫ ਆਪਣਾ ਉਹੀ 400 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ ਇਹ ਵੀ ਸੂਟ ਜਿਹੜਾ ਹੈਗਾ ਗਾ। ਇਹਦੇ ਵਿੱਚ ਆਪਣੇ ਕੋਲ ਇੱਕ ਆਪਣੇ ਕੋਲ ਚੈੱਕ ਵਾਲੇ ਪ੍ਰਿੰਟ 'ਚ ਵੀ ਇਹ ਵਾਲੇ ਸੂਟ ਬਣ ਕੇ ਆਏ ਸੀ ਪਿਓਰ ਕਾਟਨ ਦੇ ਉੱਪਰ, ਉਹ ਵੀ ਤੁਹਾਨੂੰ ਦਿਖਾਉਣੀ ਹੈ। ਹਾਂਜੀ, ਇਹ ਵਾਲਾ ਜਿਹੜਾ ਆਪਣਾ ਆਇਆ ਸੀਗਾ ਚੈੱਕ ਦੇ ਉੱਪਰ ਆਇਆ ਸੀਗਾ, ਤੁਸੀਂ ਦੇਖ ਸਕਦੇ ਹੋ ਚੈੱਕ ਵਾਲਾ ਪ੍ਰਿੰਟ ਆ, ਬਹੁਤ ਸੋਹਣਾ ਕਾਟਨ ਦਾ ਸਟੱਫ ਹੈਗਾ। ਇਹਨਾਂ ਦੇ ਨੀਚੇ ਨਾ ਮੇਰੀਆਂ ਕਈ ਭੈਣਾਂ ਦੇ ਮੈਸੇਜ ਹੁੰਦੇ ਨੇ ਵੀ ਲਾਈਨਿੰਗ ਲੱਗੂਗੀ? ਨਹੀਂ ਜੀ, ਬਿਲਕੁਲ ਤੁਸੀਂ ਵਿਦਆਊਟ ਲਾਈਨਿੰਗ ਜਿਹੜਾ ਇਹ ਵਾਲੇ ਸੂਟ ਨੂੰ ਸਟਿਚ ਕਰਵਾ ਸਕਦੇ ਹੋ ਈਜ਼ੀਲੀ। ਇਹ ਆਪਣੇ ਸੂਟ ਹੈ ਜਿਹੜੇ ਡਿਸਕਾਊਂਟ ਦੇ ਉੱਪਰ ਨੇ। ਅਗਰ ਮੇਰੀ ਭੈਣ ਨੂੰ ਕਿਸੇ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਓਪਨ ਕਰ ਦਿਓ ਇਹ ਵੀ। ਇਹ ਵਾਲਾ ਜਿਹੜਾ ਸੂਟ ਆ ਗਿਆ, ਇਹਦਾ ਥੋੜਾ ਜਿਹਾ ਪ੍ਰਿੰਟ ਚੇਂਜ ਹੈਗਾ, ਲਾਈਕ ਜਿੱਦਾਂ ਇਹ ਵਾਲਾ ਪ੍ਰਿੰਟ ਆ ਗਿਆ ਸੀ, ਇਹ ਵਾਲਾ ਜਿਹੜਾ ਆਪਣਾ ਆ ਗਿਆ ਚੈੱਕ ਦੇ ਉੱਪਰ ਆ ਗਿਆ, ਤੁਸੀਂ ਦੇਖ ਸਕਦੇ ਹੋ ਚੈੱਕ ਦੇ ਉੱਪਰ ਬਹੁਤ ਸੋਹਣਾ ਕੱਪੜਾ ਹੈਗਾ ਵੀਰੇ।
ਤੇ ਵਰਕ ਇਹਦਾ ਵੀ ਸੇਮ ਆਪਾਂ ਨੇ ਜਿਹੜਾ ਪੈਚ ਲਗਾ ਕੇ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਜਿਹੜਾ ਇਹਦਾ ਵੀ 400 ਰੁਪਿਆ ਪ੍ਰਾਈਜ਼ ਰਹੂਗਾ ਜੀ। ਵਰਕ ਸਮੇਤ ਕੱਪੜਾ ਸਾਰਾ 400 ਰੁਪਏ ਦੇ ਵਿੱਚ ਆਪਣੇ ਕੋਲੇ ਸੂਟ ਹੈ ਜਿਹੜਾ ਰੈਡੀ ਟੂ ਡਿਸਪੈਚ ਹੈਗਾ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ ਗਾ, ਆਪਾਂ ਨੇ ਤੁਹਾਨੂੰ ਚਾਰ ਸੂਟ ਦਿਖਾਏ ਨੇ, ਕਲਰ ਅਲੱਗ-ਅਲੱਗ ਨੇ, ਡਿਜ਼ਾਈਨ ਵਰਕ ਸਾਰਾ ਕੁਝ ਸੇਮ ਹੈਗਾ, ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਮੇਰਾ ਨੰਬਰ ਹੈਗਾ 9855462231 ਵਾਲੇ ਨੰਬਰ ਤੇ ਤੁਸੀਂ ਜਿਹੜਾ ਮੈਸੇਜ ਕਰ ਸਕਦੇ ਹੋ। ਹਾਂਜੀ, ਗਰੁੱਪ ਦੇ ਵਿੱਚ ਵੀ ਮੈਂ ਪਿਕਸ ਪਾ ਦਾਂਗੀ ਬਾਅਦ ਦੇ ਵਿੱਚ, ਤੇ ਫਿਲਹਾਲ ਆਪਾਂ ਉਸ ਤੋਂ ਬਾਅਦ ਪਿਕ ਕਲਿੱਕ ਕਰਕੇ ਪਾ ਦਾਂਗੇ। ਹਜੇ ਫੋਟੋ ਜਿਹੜੀਆਂ ਇਹਦੀਆਂ ਕਲਿੱਕ ਨਹੀਂ ਕੀਤੀਆਂ ਹੈਗੀਆਂ ਆਪਾਂ ਨੇ, ਤਾਂ ਕਰਕੇ ਗਰੁੱਪ ਦੇ ਵਿੱਚ ਜਿਹੜੀਆਂ ਪਾਈਆਂ ਨਹੀਂ ਹੈਗੀਆਂ। ਗਰੁੱਪ ਦੇ ਵਿੱਚ ਵੀ ਆਪਾਂ ਪੋਸਟਿੰਗ ਜ਼ਰੂਰ ਕਰਾਂਗੇ ਜੀ। ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਅਗਰ ਕਿਸੇ ਵੀ ਮੇਰੀ ਭੈਣ ਦਾ ਆਰਡਰ ਹੋਊਗਾ ਤਾਂ ਆਪਾਂ ਜਿਹੜਾ ਰੈਡੀ ਟੂ ਡਿਸਪੈਚ ਆ, ਸੇਮ ਡੇ ਡਿਸਪੈਚ ਕਰ ਦਾਂਗੇ। ਇਸ ਤੋਂ ਇਲਾਵਾ ਜਿਹੜੇ ਆਪਾਂ ਫਰੈਸ਼ ਸੂਟ ਬਿਲਕੁਲ ਰੈਡੀ ਕੀਤੇ ਸੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ। ਇੱਕ ਸੂਟ ਆਪਣੇ ਕੋਲੇ ਡਿਸਕਾਊਂਟ ਦੇ ਉੱਪਰ ਕਾਟਨ ਦਾ ਹੋਰ ਸੀ, ਬਹੁਤ ਸੋਹਣਾ ਸੂਟ ਆ ਉਹ ਵੀ, ਪਿਓਰ ਵਿਸਕੋਸ ਔਰਗੈਂਜਾ ਦੇ ਉੱਪਰ। ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਵਿਸਕੋਸ ਔਰਗੈਂਜਾ ਦਾ ਸੂਟ ਆ, ਬਹੁਤ ਸੋਹਣਾ। ਸਾਰੀ ਸ਼ਰਟ ਦੇ ਉੱਪਰ ਜਿਹੜਾ ਕੀ ਆ ਵਰਕ ਹੋਇਆ ਹੋਇਆ ਹੈਗਾ। ਸਾਰੀ ਸ਼ਰਟ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋਗੇ। ਬਹੁਤ ਹੀ ਸੋਹਣੇ ਫਲਾਵਰ ਬਣੇ ਹੋਏ ਨੇ, ਫੈਬਰਿਕ ਵੀ ਬਹੁਤ ਵਧੀਆ ਵੀਰੇ। ਸਾਰੀ ਸ਼ਰਟ ਦੇ ਵਿੱਚ ਇਦਾਂ ਫਲਾਵਰ ਬਣੇ ਹੋਏ ਨੇ ਤੇ ਬਾਹਾਂ ਦੇ ਉੱਪਰ ਵੀ ਕੰਮ ਹੋਇਆ ਹੋਇਆ ਜੀ। ਬਾਹਾਂ ਦਾ ਕੰਮ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਵਾਲਾ ਆ ਗਿਆ ਜੀ, ਬਾਹਾਂ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਬਾਹਾਂ ਦੇ ਉੱਪਰ ਵੀ ਵਰਕ ਹੋਇਆ ਹੋਇਆ, ਸਾਰੀ ਸ਼ਰਟ ਦੇ ਫਰੰਟ ਦੇ ਉੱਪਰ ਵੀ ਵਰਕ ਹੋਇਆ। ਇਹਨੂੰ ਬਹੁਤ ਸੋਹਣਾ ਤੁਸੀਂ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ। ਇਹ ਆਪਾਂ ਵਿਦਆਊਟ ਦੁਪੱਟਾ ਜਿਹੜਾ ਸੂਟ ਸੇਲ ਕਰ ਰਹੇ ਹਾਂ ਜੀ। ਵਿਦਆਊਟ ਦੁਪੱਟਾ ਜਿਹੜਾ ਇਹਦਾ ਪ੍ਰਾਈਸ ਹੈਗਾ ਗਾ ਸਿਰਫ 1000 ਰੁਪਏ ਦੇ ਵਿੱਚ। ਇਹ ਵਾਲਾ ਸੂਟ ਹੈ ਜਿਹੜਾ 999 ਰੁਪਏ ਦੇ ਵਿੱਚ ਨਾ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗਾ। ਅਗਰ ਕਿਸੇ ਮੇਰੀ ਭੈਣ ਨੇ ਇਹਨਾਂ ਚੋਂ ਕੋਈ ਵੀ ਸੂਟ ਆਰਡਰ ਕਰਨਾ ਹੋਊਗਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਬਾਕੀ ਵੀਰੇ ਵਰਕ ਤੁਸੀਂ ਦੇਖ ਸਕਦੇ ਹੋ, ਵਿਸਕੋਸ ਵਾਲੀ ਇਹਦੇ ਤੇ ਜਿਹੜੀ ਆਪਣੇ ਔਰਗੈਂਜਾ ਯੂਜ਼ ਕੀਤੀ ਹੋਈ ਹੈਗੀ, ਬਹੁਤ ਹੀ ਸੌਫਟ ਵਾਲੀ। ਕਈ ਮੇਰੇ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਨੇ ਵੀ ਜਿਹੜੀ ਔਰਗੈਂਜਾ ਜੀ ਉਹ ਹਾਰਡ ਜਿਹੀ ਤਾਂ ਨਹੀਂ, ਖੜੀ ਜਿਹੀ ਤਾਂ ਨਹੀਂ ਰਹਿੰਦੀ? ਨਹੀਂ ਵੀਰੇ, ਬਿਲਕੁਲ ਸੌਫਟ ਵਾਲੀ ਔਰਗੈਂਜਾ ਲਗਾਈ ਹੋਈ ਆਪਾਂ ਇਹਦੇ ਉੱਪਰ। ਇਹ ਵਾਲੇ ਸਾਰੇ ਸੂਟ ਆਪਣੇ ਕੋਲ ਜਿਹੜਾ ਰੈਡੀ ਟੂ ਡਿਸਪੈਚ ਨੇ। ਇਸ ਤੋਂ ਇਲਾਵਾ ਜਿਹੜੇ ਆਪਾਂ ਨੇ ਨਿਊ ਰੈਡੀ ਕੀਤੇ ਨੇ ਸੂਟ, ਮੈਂ ਤੁਹਾਨੂੰ ਉਹ ਵੀ ਦਿਖਾ ਦੇਣੀ ਆ। ਇਹਨਾਂ ਦੇ ਸਾਰੇ ਇੱਦਾਂ ਹੀ ਰੱਖਦੇ ਆ ਰਵੀ, ਇਹਨਾਂ ਦਾ ਆਪਾਂ ਨੇ ਕਿਹੜਾ ਪ੍ਰਾਈਸ ਮੈਂਸ਼ਨ ਕਰਨਾ ਗਾ। ਇੱਕ ਸੈਕਿੰਡ, ਇੱਦਾਂ ਕਰਕੇ ਰੱਖ ਦੋ। ਹਾਂਜੀ, ਇਹ ਆਪਾਂ ਨੇ ਨਾ ਸੂਟ ਜਿਹੜੇ ਰੈਡੀ ਕੀਤੇ ਨੇ, ਤੁਸੀਂ ਦੇਖ ਸਕਦੇ ਹੋਗੇ।
ਇਹਨਾਂ ਦੇ ਵਿੱਚ ਵੀ ਆਪਣੇ ਕੋਲੇ ਐਕਸਟਰਾ ਸੂਟ ਰੈਡੀ ਕੀਤੇ ਹੋਏ ਨੇ, ਜਿੱਦਾਂ ਕਿ ਇਹ ਵਾਲਾ ਸੂਟ ਆ ਗਿਆ, ਬਹੁਤ ਹੀ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਹੈਗਾ ਮੇਰੀਆਂ ਭੈਣਾਂ ਦਾ, ਜੋ ਕਿ ਆਪਾਂ ਨੂੰ ਕਿਹਾ ਆਪਾਂ ਨੇ ਅਲੱਗ-ਅਲੱਗ ਕਲਰ ਦੇ ਵਿੱਚ ਰੈਡੀ ਕੀਤੇ ਹੋਏ ਨੇ। ਅਗਰ ਕਿਸੇ ਮੇਰੀ ਭੈਣ ਨੇ ਕਿਸੇ ਵੀ ਕਲਰ ਦੇ ਵਿੱਚ ਸਾਡੇ ਕੋਲੋਂ ਲੈਣਾ ਹੋਊਗਾ, ਕਿਸੇ ਵੀ ਕਲਰ ਦੇ ਵਿੱਚ ਜਿਹੜੇ ਤੁਸੀਂ ਲੈ ਸਕਦੇ ਹੋ। ਮੈਂ ਤੁਹਾਨੂੰ ਕਲਰ ਸਾਰੇ ਹੀ ਦਿਖਾ ਦਿੰਦੀ ਇੱਕ ਵਾਰ। ਇਹਦੇ ਵਿੱਚ ਜਿਹੜੇ ਆਪਣੇ ਅਲੱਗ-ਅਲੱਗ ਕਲਰ ਰੈਡੀ ਕੀਤੇ ਨੇ, ਮੈਂ ਤੁਹਾਨੂੰ ਸਾਰੇ ਹੀ ਕਲਰ ਇੱਕ ਵਾਰ ਚੈੱਕ ਕਰਵਾ ਦਿੰਦੀ ਹਾਂ ਜੀ। ਇਹਦੇ ਵਿੱਚ ਦੋ ਕਲਰ ਆਪਾਂ ਨੇ ਹੋਰ ਵੀ ਰੈਡੀ ਕੀਤੇ ਸੀਗੇ, ਉਹ ਵੀ ਇੱਦਾਂ ਹੀ ਰੱਖਦੇ, ਕੋਈ ਗੱਲ ਨਹੀਂ, ਮੈਂ ਤਾਂ ਇੱਕ ਵਾਰ ਚੈੱਕ ਹੀ ਕਰਵਾਉਣਾ। ਹਾਂਜੀ, ਇਹਦੇ ਨਾਲ ਆਪਾਂ ਨੇ ਇਹ ਵਾਲੀ ਬਾਟਮ ਲਗਵਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਪ੍ਰੋਪਰ ਆਪਾਂ ਨੇ ਵੀਰੇ ਜਿਹੜੀ ਗਲੀਆਂ ਕੀਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਨਾ ਥੋੜ੍ਹਾ ਜਿਹਾ ਵਾਸ਼ ਕਰਨ ਤੋਂ ਬਾਅਦ ਨਾ ਜਿਹੜੀ ਆਪਣੀ ਇਹ ਗਲੀਆਂ ਨੇ ਸਾਰੀਆਂ ਉਹਦੇ ਨਾਲ ਕੀਤੀਆਂ ਹੁੰਦੀਆਂ ਨੇ, ਤਾਂ ਕਰਕੇ ਵਾਸ਼ ਕਰਨ ਤੋਂ ਬਾਅਦ ਨਾ ਬਿਲਕੁਲ ਸਾਫ਼ ਹੋ ਜਾਏਗਾ ਜੀ। ਇਹ ਵਾਲਾ ਸੂਟ, ਇਹਦੇ ਵਿੱਚ ਇੱਕ ਕਲਰ ਇਹ ਵਾਲਾ ਰੈਡੀ ਆ। ਇਹ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ ਖਾਦੀ ਟਾਈਪ ਤੇ ਕੱਪੜਾ ਉਹਦੇ ਵਿੱਚ ਰੈਡੀ ਕੀਤਾ ਹੋਇਆ ਹੈਗਾ। ਇਹ ਖਾਦੀ ਸਿਲਕ ਦੇ ਉੱਪਰ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਇੱਕ ਇਹ ਕਲਰ ਰੈਡੀ ਕੀਤਾ। ਕਈ ਮੇਰੇ ਭੈਣਾਂ ਦੇ ਮੈਸੇਜ ਆਉਂਦੇ ਨੇ ਨਾ ਵੀ ਤੁਸੀਂ ਕਿਹੜੇ ਕਲਰ ਦੇ ਵਿੱਚ ਰੈਡੀ ਕੀਤੇ। ਆਪਾਂ ਨੇ ਤਿੰਨ ਕਲਰ ਆ ਜਿਹੜੇ ਅਲੱਗ-ਅਲੱਗ ਰੈਡੀ ਕੀਤੇ ਆ। ਮੈਂ ਤੁਹਾਨੂੰ ਤਿੰਨੇ ਹੀ ਕਲਰ ਚੈੱਕ ਕਰਵਾ ਦੇਣੀ ਹੈਗੀ। ਇਹਦੇ ਵਿੱਚ ਤਾਂ ਗਲੀਆਂ ਜਿਹੜੀਆਂ ਕਾਵੀਏ ਦੇ ਨਾਲ ਹੋਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ, ਕਾਵੀਏ ਦੇ ਨਾਲ ਸਾਰੀਆਂ ਗਲੀਆਂ ਕੀਤੀਆਂ ਨੇ। ਆਪਾਂ ਨੇ ਸ਼ਰਟ ਵਾਲਾ ਵਰਕ ਜਿਹੜਾ ਇਹ ਬਾਟਮ ਤੇ ਕੀਤਾ ਹੋਇਆ। ਜਿਹੜਾ ਬਾਟਮ ਵਾਲਾ ਵਰਕ ਹੈ, ਸੇਮ ਹੀ ਵਰਕ ਜਿਹੜਾ ਉਹ ਬਾਹਾਂ ਤੇ ਹੋਇਆ, ਬਾਹਾਂ ਤੇ ਸ਼ਰਟ ਦੇ ਘੇਰੇ ਤੇ ਜਿਹੜਾ ਇਹ ਵਾਲਾ ਵਰਕ ਹੋਇਆ ਹੋਇਆ ਜੀ। ਇਹ ਸੂਟ ਸਾਰੇ ਆਪਣੇ ਕੋਲੇ ਜਿਹੜੇ ਰੈਡੀ ਟੂ ਡਿਸਪੈਚ ਨੇਗੇ। ਇਹਨਾਂ ਦੇ ਵਿੱਚ ਇੱਕ ਆਪਾਂ ਨੇ ਕਲਰ ਰੈਡੀ ਕੀਤਾ ਗਾ, ਆਹ ਵਾਲਾ ਕਲਰ ਆ ਗਿਆ। ਇਹਦੇ ਹਲੇ ਕਾਵੀਏ ਨਾਲ ਗਲੀਆਂ ਕਰਨ ਵਾਲੀਆਂ ਜਿਹੜੀਆਂ ਰਹਿੰਦੀਆਂ ਸੀ ਜੀ, ਜਿਹੜੇ ਮੋਰੀਆਂ ਜਿਹੀਆਂ ਕਰਨ ਵਾਲੀਆਂ ਹੁੰਦੀਆਂ ਨੇ, ਇਹ ਵਾਲੀਆਂ ਹਲੇ ਆਪਣੇ ਕੋਲੇ ਕਰਨ ਵਾਲੀਆਂ ਪਈਆਂ ਨੇਗੀਆਂ। ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਜਿਹੜੀ ਵੀ ਮੇਰੀ ਭੈਣ ਨੂੰ ਜੋ ਵੀ ਕੋਈ ਕਲਰ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਭੇਜ ਸਕਦੇ ਹੋ। ਜੇ ਕੋਈ ਮੇਰੀ ਭੈਣ ਇਹਨੂੰ ਸਿਮਰ ਦੇ ਵਿੱਚ ਕਰਵਾਉਣਾ ਚਾਹੁੰਦੇ ਨੇ, ਸਾਡੇ ਕੋਲੇ ਸਿਮਰ ਸਟੱਫ ਦੇ ਵਿੱਚ ਵੀ ਜਿਹੜਾ ਕਰਵਾ ਸਕਦੇ ਹੋ ਜੀ। ਇੱਕ ਆਪਣੇ ਕੋਲੇ ਬਾਟਮ ਵਰਕ ਵਾਲੇ ਸੂਟ ਵੀ ਪਏ ਨੇ, ਮੈਂ ਤੁਹਾਨੂੰ ਉਹ ਵੀ ਦਿਖਾਣੀ ਆ। ਇਹਨਾਂ ਦਾ ਸਾਰਿਆਂ ਦਾ ਜਿਹੜਾ ਪ੍ਰਾਈਜ਼ ਆ, ਕਈ ਮੇਰੀ ਭੈਣਾਂ ਦੇ ਮੈਸੇਜ ਆਉਣਗੇ ਵੀ ਪ੍ਰਾਈਜ਼ ਕਿੰਨਾ ਜੀ। ਸਾਰਿਆਂ ਦਾ ਜਿਹੜਾ ਪ੍ਰਾਈਜ਼ ਹੈ ਇਹਨਾਂ ਦਾ ਅਲੱਗ-ਅਲੱਗ ਪ੍ਰਾਈਜ਼ ਆ। ਬਾਕੀ ਇਹਨਾਂ ਦੀ ਆਪਾਂ ਪ੍ਰੋਪਰ ਵੀਡੀਓ ਬਣਾ ਕੇ ਵੀ ਤੁਹਾਡੇ ਨਾਲ ਜਲਦੀ ਹੀ ਜਿਹੜੀ ਸ਼ੇਅਰ ਕਰਾਂਗੇ ਜੀ। ਜਿਹੜੇ ਹੁਣ ਬਾਟਮ ਵਰਕ ਵਾਲੇ ਸੂਟ ਆ ਗਏ, ਮੈਂ ਤੁਹਾਨੂੰ ਬਾਟਮ ਵਰਕ ਵਾਲੇ ਸੂਟ ਵੀ ਦਿਖਾਣੇ ਆ। ਰਵੀ, ਇੱਧਰ ਨੂੰ ਕਰਿਓ ਥੋੜ੍ਹਾ ਜਿਹਾ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਆਪਾਂ ਡਿਸਕਾਊਂਟ ਦੇ ਉੱਪਰ ਕੱਢਿਆ। ਇਹ ਵੀ ਮੈਂ ਤੁਹਾਨੂੰ ਦਿਖਾ, ਇਹ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਕੀਤਾ। ਮਾੜਾ ਜਿੱਦਾਂ ਦੇਖਿਓ, ਮਤਲਬ ਸਟ੍ਰੇਟ ਦਾ ਹੀ ਕੀਤਾ ਹੋਇਆ ਵਰਕ ਸ਼ਾਇਦ। ਹਾਂ, ਸਟ੍ਰੇਟ ਦਾ ਹੀ ਆ। ਇੱਕ ਵਾਰ ਬਾਅਦ ਚ ਦੇਖਦੇ, ਸਟ੍ਰੇਟ ਆ। ਹਾਂਜੀ, ਜਿਹੜਾ ਇਹ ਵਾਲਾ ਸੂਟ ਆ, ਇਹ ਵੀ ਆਪਾਂ ਨੇ ਡਿਸਕਾਊਂਟ ਦੇ ਉੱਪਰ ਕੱਢਿਆ ਹੋਇਆ। ਵਰਕ ਆ ਜਿਹੜਾ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਕੀਤਾ। ਜਿੱਦਾਂ ਕਿ ਅੱਜ ਕੱਲ੍ਹ ਫਰਸੀ ਦਾ ਵੀ ਟ੍ਰੈਂਡ ਆ, ਤੁਸੀਂ ਫਰਸੀ ਸਲਵਾਰ ਵੀ ਇਹਦੀ ਬਣਾ ਸਕਦੇ ਹੋ, ਕਿਉਂਕਿ ਆਪਾਂ ਨੇ ਸੈਂਟਰ 'ਚ ਕਰਕੇ ਜਿਹੜਾ ਵਰਕ ਕੀਤਾ ਹੋਇਆ, ਵਰਕ ਤੁਸੀਂ ਦੇਖ ਸਕਦੇ ਹੋ। ਇਹ ਵਾਲੀ ਬਾਟਮ ਆ ਗਈ, ਇਹ ਵਾਲੀ ਜਿਹੜੀ ਸ਼ਰਟ ਆ ਗਈ। ਸ਼ਰਟ ਦਾ ਜਿਹੜਾ ਕਲਰ ਆ ਇਹ ਵਾਲਾ ਗਾ, ਪ੍ਰਿੰਟਡ ਸ਼ਰਟ ਆ, ਪਿਓਰ ਕਾਟਨ ਜਿਹੜੀ ਲਗਾਈ ਹੋਈ ਆ, ਬਹੁਤ ਹੀ ਸੌਫਟ ਸਟੱਫ ਆ। ਇਹ ਵਾਲਾ ਸੂਟ ਸਿਰਫ 650 ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਵਰਕ ਤੁਸੀਂ ਦੇਖ ਸਕਦੇ ਹੋ, ਸਟ੍ਰੇਟ ਬਾਟਮ ਦੇ ਅਕੋਰਡਿੰਗ ਜਿਹੜਾ ਇਹ ਵਾਲਾ ਵਰਕ ਕੀਤਾ ਹੋਇਆ। ਬਾਟਮ ਵਾਲਾ ਕੋਈ ਹੋਰ ਵੀ ਪਿਆ ਆਪਣੇ ਕੋਲੇ? ਹਾਂ, ਇੱਕ ਇਹ ਪਿਆ ਬਲੈਕ ਵਾਲਾ, ਇਹ ਵੀ ਦਿਖਾ ਦੇ।
ਬਸ ਇਹ ਰਹਿਣ ਦੇ, ਬਾਅਦ ਚ ਕਰ ਦਾਂਗੇ, ਇਹ ਬਾਟਮ ਵਾਲਾ ਹੀ ਬਾਅਦ ਚ, ਕੋਈ ਨਾ ਬਾਅਦ ਚ ਕਰ ਲਾਂਗੇ। ਹਾਂਜੀ, ਇੱਕ ਆਪਣੇ ਕੋਲੇ ਇਹ ਵਾਲਾ ਬਾਟਮ ਦਾ ਵਰਕ ਵਾਲਾ, ਇਹ ਬਾਟਮ ਦਾ ਵਰਕ ਆਪਣੇ ਕੋਲੋਂ ਬਹੁਤ ਟ੍ਰੈਂਡਿੰਗ 'ਚ ਗਿਆ। ਬਹੁਤ ਵਾਰ ਆਪਾਂ ਨੇ ਸ਼ਰਟ ਦੇ ਘੇਰਿਆਂ ਦੇ ਉੱਪਰ ਵੀ ਇਹ ਵਾਲਾ ਵਰਕ ਕੀਤਾ। ਵਰਕ ਤੁਸੀਂ ਦੇਖ ਸਕਦੇ ਹੋ। ਬਾਕੀ ਇੱਕ ਚੀਜ਼ ਹੋਰ, ਜੇ ਮੇਰੀ ਕੋਈ ਭੈਣ ਇਹੀ ਵਰਕ ਨੂੰ ਨਾ ਸੇਮ ਥ੍ਰੈਡ ਨਾਲ ਕਰਵਾਉਣਾ ਚਾਹੁੰਦੇ ਨੇ, ਸੇਮ ਥ੍ਰੈਡ ਨਾਲ ਵੀ ਅਸੀਂ ਕੀਤਾ ਗਾ, ਸ਼ਰਟਾਂ ਦੇ ਘੇਰੇ ਕੀਤੇ ਸੀਗੇ, ਸੇਮ ਥ੍ਰੈਡ ਨਾਲ ਵੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਅਗਰ ਤੁਸੀਂ ਇਹੀ ਵਰਕ ਕਿਸੇ ਸੂਟ ਵਗੈਰਾ ਤੇ ਆਪਣੇ ਤੇ ਕਰਵਾਉਣਾ ਚਾਹੁੰਦੇ ਹੋ, ਜਿੱਦਾਂ ਕਿ ਇਹ ਤਾਂ ਆਪਣੀ ਇਹ ਵਾਲੀ ਸ਼ਰਟ ਆ, ਪ੍ਰਿੰਟ ਬਹੁਤ ਹੀ ਸੋਹਣੀ, ਇਹਦੇ ਨਾਲ ਇਹ ਵਾਲਾ ਬਲੈਕ ਬਾਟਮ ਲਗਵਾ ਕੇ ਬਲੈਕ ਬਾਟਮ ਦੇ ਉੱਪਰ ਜਿਹੜਾ ਆਪਾਂ ਨੇ ਵਰਕ ਕੀਤਾ ਜੀ, ਇਹਦਾ ਪ੍ਰਾਈਸ ਵੀ ਆਪਾਂ ਡਿਸਕਾਊਂਟ ਦੇ ਉੱਪਰ ਰੱਖਿਆ ਹੋਇਆ ਹੈਗਾ 650 ਰੁਪਇਆ। ਵੈਸੇ ਅਸੀਂ 650 ਦੇ ਵਿੱਚ ਫਰੈਸ਼ ਆਰਟੀਕਲ ਨਹੀਂ ਰੈਡੀ ਕਰਕੇ ਦੇਵਾਂਗੇ ਜੀ। ਇਹ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਹੈ ਜਿਹੜਾ ਰੈਡੀ ਟੂ ਡਿਸਪੈਚ ਆ। ਸਟੱਫ ਦੀ ਆਪਣੀ ਪੂਰੀ ਸ਼ੋਰਟੀ ਹੋਊਗੀ, ਬਹੁਤ ਹੀ ਸੋਹਣਾ ਸਟੱਫ ਲਗਾਇਆ ਹੋਇਆ, ਉਹ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਜਿੰਨਾ ਭੈਣਾਂ ਕੋਲੇ ਆਪਣਾ ਪਹਿਲਾਂ ਕੱਪੜਾ ਜਾਂਦਾ, ਉਹਨਾਂ ਨੂੰ ਪਤਾ ਹੀ ਹੈ ਜੀ ਆਪਾਂ ਕਿਵੇਂ ਦੀ ਚੀਜ਼ ਦਿੰਨੇ ਆ। ਸੋ ਇਹ ਵਾਲੇ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਨੇ। ਅਗਰ ਤੁਹਾਨੂੰ ਇਹਨਾਂ 'ਚ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ ਤੇ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇੱਕ ਚੀਜ਼ ਹੋਰ ਵੀਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਓ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ, ਜਾਂ hand work, paint, needle work, machine work, ਕੋਈ ਵੀ ਵਰਕ ਸਿੱਖਣਾ ਚਾਹੁੰਦੇ ਨੇ, ਚਾਹੇ ਉਹ ਸਟਿਚਿੰਗ ਹੋਵੇ, ਸਾਡੇ ਨਾਲ ਉਹ ਵੀ ਕੰਟੈਕਟ ਕਰ ਸਕਦੇ ਨੇ, ਕਿਉਂਕਿ ਆਪਾਂ ਨੇ hand work, machine work and ਜਿਹੜਾ ਪੇਂਟ ਆ ਉਹਦਾ ਸਿਖਾਉਣ ਦਾ ਕੰਮ ਵੀ ਸਟਾਰਟ ਕੀਤਾ ਹੋਇਆ ਜੀ। ਅਗਰ ਕੋਈ ਮੇਰੀ ਭੈਣ ਸਿੱਖਣਾ ਚਾਹੁੰਦੇ ਨੇ, ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ। ਜਿਹੜੀ ਇਹ ਵਾਲਾ ਸਿਖਾਉਣੇ ਆ ਆਪਾਂ ਬਰਨਾਲਾ ਸ਼ਹਿਰ ਦੇ ਵਿੱਚ ਹੀ ਸਿਖਾਉਣੇ ਆ ਜੀ। ਸੋ ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਅਪਲੋਡ ਕਰੀਏ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਐਂਡ ਡਿਸਕਾਊਂਟ ਵਾਲੇ ਸੂਟਾਂ ਦੀ ਤੁਹਾਨੂੰ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਤੇ ਅਗਰ ਵੀਡੀਓ ਨੂੰ ਇਹ ਵਾਲੀ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਆਪਾਂ ਹੋਰ ਵੀ ਡਿਸਕਾਊਂਟ ਤੇ ਜਿਹੜੇ ਹੋਰ ਵੀ ਸੂਟ ਲੈ ਕੇ ਆਵਾਂਗੇ ਜੀ। ਤਾਂ ਕਰਕੇ ਹੁਣ ਵੀਡੀਓ ਨੂੰ ਵੱਧ ਤੋਂ ਵੱਧ ਮੇਰੀਆਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ ਸ਼ੇਅਰ ਕਰਕੇ, ਤਾਂ ਹੀ ਸਾਡਾ ਵੀਰੇ ਹੌਸਲਾ ਜਿਹੜਾ ਵੱਧਦਾ ਗਾ। ਹੁਣ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you ਜੀ ਫੁੱਲ ਵੀਡੀਓ ਨੂੰ ਦੇਖਣ ਲਈ। ਇੱਕ ਮਿੰਟ ਮਾਰਦੀ ਤੇ ਵਿੱਚ ਹੀ ਆਊਗਾ ਇਹ ਬੋਲਦੀ।